ਪਟਿਆਲਾ ਜੇਲ੍ਹ ਦੇ ਵਿੱਚ ਮਰਨ ਵਾਲੇ ਸਾਬਕਾ ਐਸਐਚਓ ਸੂਬਾ ਸਿੰਘ ਦੇ ਕੇਪੀਐਸ ਗਿੱਲ ਪੈਰੀਂ ਹੱਥ ਲਾ ਕੇ ਕਹਿੰਦਾ ਹੁੰਦਾ ਸੀ ਕਿ ਤੁਸੀਂ ਬਹੁਤ ਮਹਾਨ ਹੋ। ਜੇ ਲੰਬਾ ਸਮਾਂ ਮਾਝੇ ਏਰੀਏ ਦੇ ਵਿੱਚ ਕੋਈ ਬਰਾਤ ਨਹੀਂ ਸੀ ਚੜੀ, ਤਾਂ ਉਹਦੇ ਪਿੱਛੇ ਵੱਡਾ ਹੱਥ ਇਸ ਪੁਲਿਸ ਅਫਸਰ ਦਾ ਸੀ। ਇਹ ਗੱਲ ਸੂਬਾ ਸਿੰਘ ਆਪਣੇ ਮੂੰਹੋਂ ਕਹਿੰਦਾ ਹੁੰਦਾ ਸੀ ਕਿ ਮੈਂ ਇਹਨਾਂ ਲੋਕਾਂ ਤੇ ਇੰਨਾ ਜ਼ਿਆਦਾ ਜ਼ੁਲਮ ਕਰੂੰਗਾ ਕਿ ਇਹ ਸੂਬਾ ਸਰਹੰਦ ਨੂੰ ਭੁੱਲ ਜਾਣਗੇ ਤੇ ਮੇਰਾ ਨਾਂ ਸੂਬਾ ਸਿੰਘ ਯਾਦ ਰੱਖਣਗੇ। ਸੂਬਾ ਸਿੰਘ ਦਿਨ ਵੇਲੇ ਜਿੰਨੇ ਵੀ ਨੌਜਵਾਨ ਫੜਦਾ ਹੁੰਦਾ ਸੀ, ਉਹਨਾਂ ਸਾਰਿਆਂ ਦਾ ਰਾਤ ਨੂੰ ਐਨਕਾਊਂਟਰ ਕਰ ਦਿੰਦਾ ਹੁੰਦਾ ਸੀ ਤੇ ਇਹਦੇ ਤਸ਼ੱਦਦ ਕਰਨ ਦੇ ਤਰੀਕੇ ਹੀ ਇਹੋ ਜਿਹੇ ਸੀ ਕਿ ਬੰਦੇ ਦੀ ਸੁਣ ਕੇ ਹੀ ਰੂਹ ਕੰਬ ਜਾਂਦੀ ਸੀ। ਇੱਕ ਵਾਰ ਇਹਨੇ ਇੱਕ ਨੌਜਵਾਨ ਦੀਆਂ ਦੋਵੇਂ ਲੱਤਾਂ ਨੂੰ ਅਲੱਗ-ਅਲੱਗ ਜੀਪਾਂ ਨਾਲ ਬੰਨ੍ਹ ਕੇ ਖਿੱਚ ਕੇ ਵਿਚਾਲਿਓਂ ਪਾੜਤਾ ਸੀ। ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਸਮੇਤ ਉਹਦੇ ਪਰਿਵਾਰ ਦੇ ਸੱਤ ਜੀ ਤੇ ਇੱਕ ਮਾਲੋਵਾਲ ਪਿੰਡ ਦਾ ਬਲਜੀਤ ਸਿੰਘ, ਉਹਨਾਂ ਦੇ ਕੇਸ ਦੇ ਵਿੱਚ ਹੁਣ ਇਹਨੂੰ ਸਜ਼ਾ ਹੋਈ ਸੀ ਤੇ ਸਜ਼ਾ ਵੀ ਇਹਨੂੰ ਬੱਤੀ ਸਾਲਾਂ ਬਾਅਦ ਸਿਰਫ ਪੰਜ ਸਾਲ ਦੀ ਸਜ਼ਾ ਹੋਈ ਸੀ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ ਉਹਨਾਂ ਵਕੀਲਾਂ ਦਾ ਜਿਨ੍ਹਾਂ ਨੇ ਇੰਨਾ ਲੰਬਾ ਸਮਾਂ ਲੜਾਈ ਲੜੀ ਤੇ ਵੱਡੀ ਗੱਲ, ਉਹਨਾਂ ਨੇ ਕਿਸੇ ਵੀ ਪਰਿਵਾਰ ਤੋਂ ਇੱਕ ਰੁਪਈਆ ਵੀ ਫੀਸ ਦਾ ਨਹੀਂ ਲਿਆ। ਪਰ ਹੈਰਾਨੀ ਦੀ ਗੱਲ ਆ ਕਿ ਪੰਜਾਬ ਦੀ ਜਵਾਨੀ ਦਾ ਇੰਨਾ ਘਾਣ ਕਰਨ ਵਾਲੇ ਸੂਬਾ ਸਿੰਘ ਨੂੰ ਹੁਣ ਇਸ ਕੇਸ ਦੇ ਵਿੱਚੋਂ ਵੀ ਜ਼ਮਾਨਤ ਮਿਲ ਗਈ ਸੀ। ਉਹਨੇ ਬਾਹਰ ਆ ਜਾਣਾ ਸੀਗਾ, ਪਰ ਰੱਬ ਨੂੰ ਉਹਦਾ ਬਾਹਰ ਆਉਣਾ ਮਨਜ਼ੂਰ ਨਹੀਂ ਸੀ। ਤੁਸੀਂ ਸਮੇਂ ਦਾ ਗੇੜ ਦੇਖੋ, ਕਿਸੇ ਟਾਈਮ ਲੋਕ ਇਹਦੇ ਥਾਣੇ ਦੇ ਬਾਹਰ ਆਪਣੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਲੈਣ ਲਈ ਬੈਠੇ ਹੁੰਦੇ ਸੀ ਤੇ ਅੱਜ ਇਹਦੇ ਘਰਦਿਆਂ ਨੇ ਵੀ ਇਹਦੀ ਲਾਸ਼ ਲੈਣ ਤੋਂ ਇਨਕਾਰ ਕਰਤਾ।